ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਆ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗਗਨ ਦੇ ਫਾਰਮ ਤੇ ਆਏ ਆ ਦੋਸਤੋ, ਸਰਦਾਰ ਗੁਰਮੇਲ ਸਿੰਘ ਹੁਣਾਂ ਦੇ ਫਾਰਮ ਤੇ ਪਹੁੰਚੇ ਆ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਹੁਣਾਂ ਦਾ, ਸੇਲ ਪਰਚੇਜ ਵਾਲੇ ਪਸ਼ੂ ਆ ਇਸ ਫਾਰਮ ਤੇ, ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ, ਵਿਕਰੀ ਵਾਲੇ ਖਾਸ ਤੌਰ ਤੇ। ਤੇ ਜ਼ਿਆਦਾਤਰ ਦੋਸਤੋ ਇਸ ਘਰੋਂ ਆਪਾਂ ਪਹਿਲਾਂ ਵੀ ਤੁਹਾਨੂੰ ਮੱਝਾਂ ਹੀ ਦਿਖਾਈਆਂ ਨੇ, ਮੱਝਾਂ ਝੋਟੀਆਂ ਵੱਡੀ ਗਿਣਤੀ ਦੇ ਵਿੱਚ ਹੁੰਦੀਆਂ ਨੇ। ਅੱਜ ਇਸ ਕਵਰੇਜ ਵਿੱਚ ਟੋਟਲ ਵੈਸੇ ਆਪਾਂ ਤੁਹਾਨੂੰ ਛੇ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਪੰਜ ਮੱਝਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਸਵਾਈਆਂ ਨੇ। ਇੱਕ ਝੋਟੀ ਦਿਖਾਵਾਂਗੇ ਬਹੁਤ ਖੂਬਸੂਰਤ, ਇਹ ਗੱਭਣ ਤਿਆਰੀ ਵਾਲੀ ਆ, ਠੀਕ ਹੈ ਜੀ। ਸੋ ਟੋਟਲ ਛੇ ਨਗ ਆ, ਛੇ ਨਗਾਂ ਦੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਅੱਗੇ ਨਵੇਂ ਫਾਰਮਰ ਵੀਰਾਂ ਤੱਕ ਵੀਡੀਓ ਪਹੁੰਚ ਸਕੇ। ਸੋ ਜਿਹੜੇ ਵੀ ਪਸ਼ੂ ਦੋਸਤੋ ਸੋਏ ਸਵਾਏ ਆ, ਕੋਈ ਵੀ ਖਰੀਦਦਾਰ ਵੀਰ ਆਉਂਦਾ, ਦੋ ਡੰਗ ਚੋਕੇ, ਚਾਹੇ ਵੀਰ ਕੋਈ ਤਿੰਨ ਟਾਈਮ ਚੋਕੇ, ਤਸੱਲੀ ਤੁਸੀਂ ਕਰਨੀ ਆਪਣੀ। ਗੱਭਣ ਪਸ਼ੂ ਲੈ ਕੇ ਜਾਂਦੇ ਹੋ, ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਆਪਣੀ ਜ਼ਰੂਰ ਯਕੀਨੀ ਬਣਾ। ਵਧੇਰੇ ਲੈਂਦੇ ਆ ਡਿਟੇਲ ਵੀਰ ਗਗਨ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗਗਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਵੀਰੇ?
ਵਧੀਆ ਜੀ, ਕਿਰਪਾ ਗੁਰੂ ਰਾਮਦਾਸ ਦੀ ਬੜੀ। ਤੁਸੀਂ ਸੁਣਾਓ, ਠੀਕ ਠਾਕ ਜੋ?
ਬੜੇ ਵਧੀਆ ਵੀਰ ਗਗਨ, ਠੀਕ ਠਾਕ ਵੀਰੇ, ਬਹੁਤ ਵਧੀਆ ਵੀਰੇ।
ਹੋਰ?
ਅੱਛਾ ਗਗਨ ਵੀਰੇ, ਅੱਜ ਜਿੱਦਾਂ ਆਪਾਂ ਜ਼ਿਕਰ ਕੀਤਾ, ਟੋਟਲ ਨਗ ਆਪਣੇ ਕੋਲ ਛੇ ਆ,
ਹਾਂਜੀ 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 ਸੰਧੂ ਸਾਹਿਬ, ਪੰਜ ਝੋਟੀਆਂ ਸੂਈਆਂ ਆਪਣੀਆਂ, ਇੱਕ ਝੋਟੀ ਬਿਲਕੁਲ ਤਿਆਰ ਆ, ਦੇਣ ਦੇ ਦੋ ਚਾਰ ਕੱਢ ਜੂਗੀ।
ਵੈਰਾਈਟੀ ਹਰ ਇੱਕ ਤਰ੍ਹਾਂ ਦੀ ਆ ਗਈ ਆ। ਹਾਂਜੀ ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ
ਮੋਰਾ ਬਰੀਡ ਦੇ ਵੀ ਪਸ਼ੂ ਹੈਗੇ ਆ, ਜਿੱਦਾਂ ਕਿ ਇੱਕ ਨੀਲੀ ਦੇ ਬੋਰੀ ਵੀ ਇੱਕ ਆਪਣੇ ਕੋਲ ਆ ਗਈ ਆ।
ਸੰਧੂ ਸਾਹਿਬ, ਸਭ ਕੋ ਅੱਜ ਇਕੱਠਾ ਕੀਤਾ ਵਾ।
ਠੀਕ ਆ ਜੀ। ਲਓ ਵੀ ਭਰਾਵੋ, ਆਲਮੋਸਟ ਪਸ਼ੂ ਸਾਰੇ ਸੂਏ ਸਵਾਏ ਆ ਤੇ ਇੱਕੋ ਇੱਕ ਜਿਹੜੀ ਸਟਾਰਟਿੰਗ ਆਪਾਂ ਜਿਹੜੀ ਇਹ ਤੁਸੀਂ ਦੇਖ ਰਹੇ ਜੇ, ਠੀਕ ਹੈ ਜੀ, ਇਸੇ ਮੱਝ ਤੋਂ ਸਟਾਰਟਿੰਗ ਕਰਨੀ ਆ। ਇਹ ਗੱਭਣ ਮੱਝ ਤਿਆਰੀ ਵਾਲੀ ਆ, ਠੀਕ ਆ। ਤੇ ਗਗਨ ਵੀਰੇ ਦੀ ਪੂਰੀ ਡਿਟੇਲ, ਪੂਰੀ ਹਿਸਟਰੀ, ਪੂਰਾ ਵੇਰਵਾ ਦੇ ਦੇ ਦਾ ਵੀ ਕਿੰਨਵਾਂ ਸੂਆ, ਕਿੰਨੇ ਕੁ ਦਿਨ ਬਾਕੀ ਆ।
ਸੰਧੂ ਸਾਹਿਬ, ਦੂਜੇ ਸੂਏ ਨੇ ਅਰਗੀ ਸੂਣਾ ਵਾ।
ਹਾਂਜੀ
ਬਹੁਤ ਜ਼ਿਆਦੇ ਬੰਦੇ ਸੱਜਣ ਆਪਾਂ ਜਿਹਨਾਂ ਤੋਂ ਝੋਟੀ ਲਈ ਆ।
ਠੀਕ ਹੈ ਜੀ,
ਗਾੜੀ ਇਹਨੂੰ ਰੁਸਤਮ ਹਿੰਦ ਦਾ ਟੀਕਾ ਭਰਿਆ ਵਾ।
ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ, ਪਿਛਲੀ ਸਾਲ ਮਤਲਬ ਜਦੋਂ ਪਹਿਲੇ ਸੂਏ ਨੇ ਪਿਛਲੀ ਵਾਰ ਨਾ ਕੋਈ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਚਵਾਇਆ ਵਾ।
ਆਹ ਠੀਕ ਹੈ ਜੀ,
ਹਾਂ ਸੰਧੂ ਸਾਹਿਬ, ਹਲੇ ਬਹੁਤ ਜ਼ਿਆਦੀ ਬਹਾਨਾ ਇਹਨੇ ਝੋਟੀ ਨੇ।
ਠੀਕ ਹੈ ਜੀ।
ਝੋਟੀ ਦੇ ਹਲੇ ਅੱਠ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਤੇ ਤੁਹਾਨੂੰ ਪਤਾ ਬੈਠਾ ਨਹੀਂ ਜਾਂਦਾ ਝੋਟੀ ਤੋਂ ਹਲੇ ਵੀ।
ਹਾਂ, ਆਹ ਦੇਖੋ ਜੀ,
ਹਾਂ, ਇੱਕ ਨਾ ਸਾਰ ਨੂੰ ਚੱਡਾ ਲਾਈ ਫਿਰੂਗੀ।
ਠੀਕ ਹੈ ਜੀ। ਸੋ ਅਡਰ ਕੁਆਲਿਟੀ ਬਹੁਤ ਖੂਬਸੂਰਤ ਆ, ਠੀਕ ਹੈ ਜੀ। ਇੱਕ ਐਚ ਐਫ ਬਹਿੜਾ ਵਾਂਗੂ ਕਰਮ ਵਾਲੀ ਬਣ ਕੇ ਅੱਜ ਤਿਆਰ ਹੋਈ ਆ ਤੇ ਸੈਕੰਡ ਟਾਈਮਰ ਆ, ਰੁਸਤਮੇ ਹਿੰਦ ਤੋਂ ਅੱਗੇ ਇਹ ਗੱਭਣ ਆ, ਠੀਕ ਆ ਜੀ।
ਹਾਂਜੀ ਹਾਂਜੀ
ਤਿਆਰੀ ਆਲਮੋਸਟ ਤੁਸੀਂ ਦੇਖ ਰਹੇ ਜੇ, ਤਿਆਰੀ ਕੰਪਲੀਟ ਆ। ਸੋ ਜਿੰਨੇ ਵੀ ਦਿਨ ਲੈ ਜੂ ਕਰਮਾਂ ਵਾਲੀ ਉੱਪਰ, ਓਨੇ ਚੰਗੀ ਗੱਲ ਆ, ਓਨਾ ਹੀ ਲੇਵਾ ਹਵਾਨਾ ਦੋਸਤੋ ਹੋਰ ਸੋਹਣਾ ਬਣਾ ਕੇ ਤਿਆਰ ਕਰ ਲੂਗੀ, ਠੀਕ ਆ।
ਬਸ ਪੁੱਤ ਬਸ।
ਇੱਕ ਵਾਰੀ ਤੋਰ ਕੇ ਆਪਾਂ ਤੁਹਾਨੂੰ ਦਿਖਾ ਰਹੇ ਆ।
ਇਹਨੂੰ ਤੋਰ ਦਈਏ ਮੜੀ ਸੰਧੂ ਸਾਹਿਬ ਲੰਮੀ।
ਲਓ ਜੀ, ਤੋਰ ਦੋ।
ਬਾਕੀ ਸੰਧੂ ਸਾਹਿਬ ਚਲੋ ਮੈਂ ਪੰਜ ਚਾਰ ਦਿਨ ਕੱਢ ਜੇ ਤੇ ਬਾਕੀ ਜਿਹੜਾ ਮਰਜੀ ਵੀਰ ਮੇਰਾ ਸਤਾਰਾਂ ਅਠਾਰਾਂ ਕਿਲੋ ਦੀ ਮੇਰੇ ਤੋਂ ਗਰੰਟੀ ਲੈ ਕੇ ਮੈਂ ਦੀ ਜਾਵੇ।
ਹਾਂਜੀ, ਠੀਕ ਹੈ ਜੀ।
ਬਸ ਪੁੱਤ ਬਸ।
ਤੇ ਪਿਛਲੇ ਸੂਬੇ ਦਾ ਵੀ ਦੁੱਧ ਰਿਕਾਰਡ ਕੋਈ ਚੰਗਾ ਚਵਾਇਆ ਸੀ,
ਉਹ ਨਾ ਮੈਂ ਨਾ ਸੰਧੂ ਸਾਹਿਬ ਸੋਲਾਂ ਸਤਾਰਾਂ ਕਿਲੋ ਦੁੱਧ ਚਵਾਇਆ।
ਸੋਲਾਂ ਸਤਾਰਾਂ ਲੀਟਰ।
ਹਾਂ, ਮੈਂ ਨਾ ਡਰਦੀ ਥੋੜੀ ਕੋ ਨਾ ਕਦੀ ਘਰੋਂ ਨਹੀਂ ਕੱਢੀ, ਇੱਕ ਝੱਬੂ ਦੀ ਔਲ ਜੀ ਕਰਦੀ ਆ।
ਲਓ ਦੋਸਤੋ, ਸੋਲਾਂ ਸਤਾਰਾਂ ਲੀਟਰ ਪਹਿਲਣ ਨੇ ਦੁੱਧ ਭਰਾਇਆ, ਠੀਕ ਹੈ ਜੀ। ਸੋ ਚੰਗੀ ਉਮੀਦ, ਚੰਗੀ ਅਪਾਸ ਕਰ ਸਕਦੇ ਆ ਇਸ ਝੋਟੀ ਤੋਂ, ਜਿਹੋ ਜਿਹਾ ਥਣ ਭਾਂਡਾ ਕਰਮ ਵਾਲੀ ਨੂੰ ਲੱਗਾ, ਠੀਕ ਹੈ ਜੀ। ਮੁੱਠੀ ਮੁੱਠੀ ਥਣ ਆ, ਸਪੇਸ ਵੰਡ ਬਹੁਤ ਜ਼ਿਆਦਾ ਚੰਗੀ।
ਮੈਂ ਨਾ
ਆਹ ਦੇਖੋ ਲੈ ਵੀਰ ਗਗਨ, ਬਹੁਤ ਖੂਬਸੂਰਤ ਚੰਗਾ ਨਗੀਨਾ। ਵੈਸੇ ਪਸ਼ੂ ਵੇਖਦੇ ਆ ਸਾਰੇ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਹੁੰਦੀ ਆ।
ਮੈਂ ਨਾ ਸੰਧੂ ਸਾਹਿਬ ਇੱਕ ਕੀ ਕਹਿੰਦੇ ਹੁੰਦੇ ਵੀ ਬਹੁਤ ਜ਼ਿਆਦੀ ਚੰਗੀ ਕੁਆਲਿਟੀ ਦੀ ਆ, ਬਰੀਡਰ ਵਾ ਮੈਂ।
ਠੀਕ ਹੈ ਗਗਨ ਵੀਰੇ, ਇਹਦੀ ਡਿਮਾਂਡ ਕੀ ਕਰਦਾ, ਲੈ ਦੇ ਕੀ ਆ?
ਹਾਂ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਤੇ ਭਾਵੇਂ ਡੇਢ ਵੀ ਕਰੀ ਜਾਈਏ ਉਹ ਵੀ ਥੋੜਾ ਵਾ, ਪਰ ਆਪਾਂ ਤੁਹਾਨੂੰ ਪਤਾ ਜਾਇਜ਼ ਮਾਲ ਲਿਆ ਜਾਇਜ਼ ਦੇਣਾ।
ਹਾਂਜੀ ਹਾਂਜੀ ਹਾਂਜੀ, ਇੱਕ ਵੀਹ ਦੀ।
ਮੁੱਲ ਇੱਕ ਪੱਚੀ, ਇੱਕ ਵੀਹ ਦੀ ਹਾਂ ਨਾ ਦੇਣੀ ਆ। ਹਾਂ ਬਿਲਕੁਲ ਦੇ ਦੇਣੀ ਇੱਕ ਵੀਹ ਦੀ ਆਪਾਂ। ਮੁੜ ਕੇ ਵੀਰ ਮੇਰਾ ਕੋਈ ਆ ਕੇ ਇਹ ਨਾ ਕੇ ਵੀ ਇੱਕ ਦਸ ਪੰਦਰਾਂ ਲਓ, ਉਹ ਤੁਹਾਨੂੰ ਪਤਾ ਆਪਾਂ ਤੋੜ ਛੋੜਾ ਨਹੀਂ ਕਰਨਾ, ਆਪਾਂ ਪਹਿਲਾਂ ਹੀ ਖੁੱਲੀਆਂ ਛੋਟਾਂ ਕਰਤੀਆਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਅੱਜ ਇੱਕ ਵੀਹ ਦੀ ਤੁਹਾਨੂੰ ਇਹ ਝੋਟੀ ਮਿਲ ਜੂਗੀ। ਕੱਦ ਬੁੱਤ ਵਾਲੀ ਆ, ਕਰਮਾਂ ਵਾਲੀ ਦੇ ਥੱਲੇ ਲੇਵੇ ਦੀ ਬੜੀ ਸਾਫ ਸੁਥਰੀ ਆ। ਸੋ ਬਾਰ-ਬਾਰ ਆਪਾਂ ਦੋਸਤੋ ਇੱਕੋ ਤਾਂ ਗੱਲ ਕਹਿੰਦੇ ਆ।
ਸੰਧੂ ਸਾਹਿਬ ਲੇਵਾ ਨੇ ਬਹੁਤ ਜ਼ਿਆਦਾ ਬਣਾਉਣਾ, ਇੱਥੇ ਹੋਣਾ ਝੋਟੀ ਨੇ ਹਲੇ ਕਮ ਸੋ ਕਮ ਵੀ।
ਆ ਬਿਲਕੁਲ ਜੀ, ਬਿਲਕੁਲ।
ਹਾਂ
ਸੋ ਆਰਡਰ ਜਿਹੜਾ ਦੋਸਤੋ ਇੱਕ ਵੇਖੋ ਤੁਸੀਂ, ਕਸ਼ਤੀ ਲੇਵਾ ਜਿੰਨਾ ਅੱਗੇ ਨੂੰ ਓਨਾ ਹੀ ਪਿੱਛੇ ਨੂੰ, ਠੀਕ ਆ।
ਇਹ ਤਾਂ ਯਾਰ ਕਿ ਲੈਂਟਰ ਵਾਲਾ ਕੰਮ ਵੀ ਤੋੜ ਦੂਗੀ, ਪੈਰ ਰੱਖ ਕੇ ਭਾਵੇਂ ਮਗਰ ਚੜ ਜੇ ਕੋਈ ਕਰਮਾਂ ਵਾਲੀ ਦੇ।
ਆਹ ਦੇਖੋ, ਸੋ ਜਦੋਂ ਇੱਕ ਪਾਸੇ ਆਪਾਂ ਟੇਢੀ ਖੜੀ ਦੇਖਦੇ ਆ ਦੋਸਤੋ, ਸਟਰਕਚਰ ਜਿਹੜਾ ਬਹੁਤ ਸੋਹਣਾ ਤਿਆਰ ਕਰਦੀ ਦਿਖਾਈ ਦਿੰਦੀ ਆ। ਬਿਲਕੁਲ ਅੱਗੇ ਦੀ ਵੀ ਓਨੀ ਆ ਤੇ ਪਿੱਛੇ ਦੀ ਵੀ ਓਨੀ ਆ, ਠੀਕ ਆ। ਸੋ ਪੰਜਾਂ ਚੌਂ ਦਿਨਾਂ ਦੇ ਵਿੱਚ ਹੋਰ ਵੀ ਚੰਗੀ ਖਾਸੀ ਤਿਆਰੀ ਕਰ ਲੂਗੀ। ਆਹ ਫੇਸ ਕੁਆਲਿਟੀ ਵਾਲੇ ਪਾਸਿਓਂ, ਠੀਕ ਆ ਜੀ, ਮੂੰਹ ਮੱਥੇ ਦੀ ਇਦਾਂ ਦੀ ਆ, ਠੀਕ ਆ। ਸ਼ਾਹੀ ਸ਼ੂਈ ਤੁਸੀਂ ਆ ਕਰੋ ਚੈੱਕ, ਠੀਕ ਆ। ਅੱਛਾ, ਨੈਕਸਟ ਵੀਰ ਗਗਨ ਆਪਣੇ ਕੋਲ ਜਿਹੜੀ ਆਹ ਮੱਝ ਹੈਗੀ ਆ।
ਸੰਧੂ ਸਾਹਿਬ ਇਹ ਨੀਲੀ ਦੀ ਆ ਗਈ ਝੋਟੀ ਆਪਣੇ ਕੋਲ।
ਲਓ ਦੋਸਤੋ, ਅੱਗੇ ਨੀਲੀ ਦੇ ਤੋਹਫੇ ਵੀ ਤੁਹਾਨੂੰ ਵਿੱਚ ਦਿਖਾਵਾਂਗੇ ਆਪਾਂ। ਇਹ ਨੀਲੀ ਦੀ ਮੱਝ ਆ,
ਸੰਧੂ ਸਾਹਿਬ ਦੂਜਾ ਸੂਆ ਵਾ, ਪਰਸੋਂ ਰਾਤ ਦੀ ਸੂਈ, ਹੁਣ ਕੋਈ ਨੌ ਦਸ ਕਿਲੋ ਬੋਲੇ ਤੇ ਚੱਲਣ ਡਈ ਆ।
ਠੀਕ ਹੈ ਜੀ,
ਹਾਂਜੀ ਉਹ ਮਗਰ ਕੱਟਾ ਇਹਦੇ ਨਾੜੂ ਬੱਚੇ ਦੇ ਨਾਲ ਆ, ਆਵੇ ਮਗਰ ਤੁਹਾਡੇ
ਠੀਕ ਹੈ ਜੀ। ਲਓ ਦੋਸਤੋ, ਪਰਸੋਂ ਦਾ ਸੂਆ, ਠੀਕ ਹੈ ਜੀ, ਪਰਸੋਂ ਦੀ ਸੂਈ ਆ, ਦੂਜਾ ਸੂਆ ਤੇ ਨਾੜੂ ਬਿਲਕੁਲ ਬੱਚੇ ਦੇ ਨਾਲ ਤੁਹਾਨੂੰ ਦਿਖਾਈ ਦਊਗਾ, ਠੀਕ ਹੈ ਜੀ।
ਨਾੜੂ ਵੀ ਨਾਲ ਆ।
ਨਾਲ ਦੀ ਨਾਲ ਹੀ ਆਪਾਂ ਬੱਚੇ ਤੁਹਾਨੂੰ ਪ੍ਰੋਪਰ ਦਿਖਾ ਦੇਣੇ ਆ, ਠੀਕ ਆ। ਕੋਈ ਤੀਜੇ ਦਿਨ ਦੇ ਵਿੱਚ ਅੱਜ ਇਹ ਮੱਝ ਨੀਲੀ ਦਾ ਪੱਖ ਹੈਗਾ ਇਸ ਮਹਿ ਦੇ ਵਿੱਚ, ਦੂਜਾ ਸੂਆ ਸੂਈ ਆ। ਤੇ ਤੇ ਆਪਣੇ ਗਗਨ ਵੀਰੇ, ਬੌਲੇ ਦੇ ਵਿੱਚ ਕੋਈ ਮੰਨ ਲੈ ਬੌਲਾ ਹੁਣ ਕਿੰਨਾ ਕੁ ਵੈਸੇ?
ਸੰਧੂ ਸਾਹਿਬ ਨੌ ਦਸ ਕਿਲੋ ਹੁਣ ਟਾਈਮ ਬੋਲਾ ਚੱਲਣ ਡਈ ਆ।
ਦਸ ਕਿਲੋ।
ਹਾਂ ਤੇਰਾਂ ਚੌਦਾਂ ਕਿਲੋ ਦੀ ਮਾਲਕਣ ਆ।
ਚੋਣ ਚਾਣ ਚੰਗੀ ਸਾਫ ਸੁਥਰੀ।
ਚੋਣ ਬਹੁਤ ਚੰਗੀ ਸੰਧੂ ਸਾਹਿਬ, ਭੋਲੀ ਰੂ ਵਰਗੀ।
ਲਓ ਜੀ।
ਹਾਂ ਚੋਣ ਪਸਮਾ ਇੱਕ ਨੰਬਰ ਹੋਊਗੀ।
ਲਓ ਦੋਸਤੋ, ਵੈਸੇ ਚੁਆ ਪਸਮਾ ਦੇ ਪਸ਼ੂ ਪਹਿਲਾਂ ਹੀ ਆਪਣੀ ਤਸੱਲੀ ਕਰਕੇ ਮਾਲ ਕੋਈ ਵੀ ਖਰੀਦਿਆ ਜਾਂਦਾ, ਠੀਕ ਹੈ ਜੀ। ਤੇ ਪੈਸੇ ਰਕਮ ਅੱਗੋਂ ਵੀ ਆਪ ਲਾਈ ਹੁੰਦੀ ਆ, ਠੀਕ ਹੈ ਜੀ। ਇਸ ਕਰਕੇ ਅੱਗੇ ਵੀ ਕਿਸੇ ਭਰਾ ਨੇ ਰਕਮ ਲਾਉਣੀ ਆ ਤੇ ਆਪਣੀ ਤਸੱਲੀ ਵੀ ਤੁਸੀਂ ਕਰਕੇ ਲੈ ਕੇ ਜਾਇਓ। ਨੀਲੀ ਦੇ ਵਿੱਚ ਦੋਸਤੋ ਇਹ ਝੋਟੀ ਦਾ ਪੱਖ ਹੈਗਾ, ਠੀਕ ਹੈ ਜੀ। ਅੱਖ ਬਿੱਲੀ ਮਣਕੀ ਆ, ਬੱਗੀ ਮੁੱਛ, ਮੱਥੇ ਬੱਲ ਤੇ ਸਿੰਗਲ ਹੱਡੀ ਦੀ ਆ। ਬਾਕੀ ਆ ਤੁਹਾਡੇ ਸਾਹਮਣੇ ਆ ਸਾਰਾ ਕੁਝ, ਠੀਕ ਆ।
ਸੋ ਦਸ ਕੁ ਕਿਲੋ ਤੋਂ ਜਿਹੜੀ ਸਟਾਰਟਿੰਗ ਅੱਜ ਤੀਜੇ ਦਿਨ ਦੇ ਦੌਰਾਨ ਦਸ ਕਿਲੋ ਤੋਂ ਸਟਾਰਟ ਹੋਈ ਆ।
ਬਸ ਪੁੱਤ ਬਸ,
ਆਹ ਦੇਖੋ ਜੀ,
ਇੱਥੇ ਹੀ ਬੱਚੇ। ਸੰਧੂ ਸਾਹਿਬ ਬਾਕੀ ਬਹੁਤ ਚੰਗੀ ਝੋਟੀ, ਚੋਣ ਚਾਣ ਬੜੀ ਚੰਗੀ ਆ, ਪੋਲੀ ਆ, ਪੋਲੀ ਪੋਲੀ ਸੰਧੂ ਸਾਹਿਬ, ਪੋਲੀ ਪੋਲੀ ਆ, ਗੂਠੇ ਦੀ ਮੋਟੀ ਧਾਰ ਆਊਗੀ ਸੰਧੂ ਸਾਹਿਬ।
ਠੀਕ ਹੈ, ਹੈ ਪੋਲੀ ਪਾਲੀ ਚਵਾਈ ਦੀ। ਠੀਕ ਹੈ ਜੀ,
ਜਿਹੜੀ ਕਰੜੀ ਹੋਊਗੀ ਕਰੜੀ ਦੱਸੀ ਜਾਊ, ਜਿਹੜੀ ਪੋਲੀ ਹੋਊਗੀ ਪੋਲੀ ਦੱਸਾਂਗੇ। ਪਤਾ ਕਿ ਦੂਰੋਂ ਨੇੜਿਓਂ ਭੈਣ ਭਰਾ ਆਵੇ, ਮੁੜ ਕੇ ਮੁੜ ਕੇ ਜਾਵੇ, ਉਹ ਕੰਮ ਚੰਗਾ ਨਹੀਂ ਆ।
ਸਹੀ ਹੈ ਜੀ। ਤੇ ਗਗਨ ਇਹਦਾ ਕੀ ਵੀਰੇ ਮੁੱਲ ਲੈਣ ਦੇਣ?
ਮੁੱਲ ਸੰਧੂ ਸਾਹਿਬ ਭਾਵੇਂ ਇੱਕ ਪੰਜ ਕਰੀ ਜਾਈਏ, ਲੱਖ ਚ ਮਾਨਤਾਨ ਕਰ ਦਈਏ।
ਲੱਖ ਚੋਂ ਕਰ ਦਈਏ। ਮੈਂ ਨਾ ਆਉਂਦੀ ਆ ਥੱਲੇ ਜਿੰਨਾ ਵੀ ਹੁੰਦਾ ਪੂਰਾ ਰਾਇਤ ਜਾਇਜ਼।
ਜੈਸ ਨੂੰ ਹੀ ਪਚਾਨਵੇਂ ਦੀ ਦੇਣੀ ਆ, ਪਚਾਨਵੇਂ ਹਜ਼ਾਰ ਦਾ ਬੱਚਾ ਛੱਡਣਾ ਬਸ ਥੱਲੇ ਦੇ ਆਪਾਂ ਨੂੰ।
ਪਚਾਨਵੇਂ ਦੀ। ਠੀਕ ਹੈ ਜੀ।
ਹਾਂ
ਲਓ ਵੀ ਪਚਾਨਵੇਂ ਹਜ਼ਾਰ ਦੀ ਦੋਸਤੋ ਇਹ ਸੈਕਿੰਡ ਨੰਬਰ ਵਾਲੀ ਤੁਹਾਨੂੰ ਝੋਟੀ ਮਿਲ ਜੂਗੀ। ਸੋ ਨੀਲੀ ਦੀ ਝੋਟੀ ਹੈ, ਗਾਂ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਬੁੱਚੇ ਲੈਣ ਲਈ ਵੀ ਬਹੁਤ ਜ਼ਿਆਦੀ ਫਾਇਦੇਮੰਦ ਆ। ਠੀਕ ਹੈ ਜੀ, ਜਿਹੋ ਜਿਹਾ ਸੀਮਨ ਤੁਸੀਂ niliravi ਦਾ ਭਰਾ ਦੋਗੇ ਉਹੋ ਜਿਹਾ ਬੱਚਾ ਦੇ ਦੂਗੀ, ਕਿਉਂਕਿ ਆਪ ਬੜੀ ਜਾਇਜ਼ ਮਾਰਕਿੰਗ ਦੇ ਵਿੱਚ ਆ। ਬੇਸ਼ੱਕ ਖੁਰਾਕਾਂ ਦੇ ਉੱਪਰ ਜਵਾਬ ਨਹੀਂ ਹੈਗਾ ਇਹਨਾਂ, ਤੇ ਮੂੰਹ ਮੱਥੇ ਦੀ ਬੜੀ ਵਧੀਆ। ਠੀਕ ਹੈ ਜੀ, ਸੋ ਨੀਲੀ ਦੇ ਬੱਚੇ ਚੰਗੇ ਲੈ ਸਕਦੇ ਹੋ ਤੁਸੀਂ। ਇੱਕ ਤੀਸਰੇ ਨੰਬਰ ਤੇ ਇੱਕ ਤੁਹਾਨੂੰ ਇੱਕ ਹੋਰ ਝੋਟੀ ਕਹਿ ਲਓ ਚਾਹੇ ਮੱਝ ਕਹਿ ਲਓ।
ਸੰਧੂ ਸਾਹਿਬ ਦੂਜਾ ਸੂਆ ਝੋਟੀ ਦਾ, ਕੰਨੀ ਵਾਲੇ ਝੋਟੀ ਨੇ ਦੰਦ ਨਹੀਂ ਬਰਾਬਰ ਕੀਤੇ ਆ, ਦੰਦਾਂ 'ਚ ਹਾਲੇ ਝੋਟੀ।
ਅੱਛਾ ਜੀ, ਅੱਛਾ ਜੀ, ਲੈ ਠੀਕ ਹੈ ਜੀ,
ਕੱਟੀ ਮਗਰ ਜੋ ਹੁਣ ਐ ਟਾਈਮ ਬਾਰਾਂ ਕਿਲੋ ਤੋਂ ਚੱਲਣ ਡਈ ਆ, ਸੂਈ ਨੂੰ ਅੱਜ ਕੋਈ ਨੌ ਦਸ ਦਿਨ ਹੋ ਗਏ ਆ।
ਠੀਕ ਹੈ ਜੀ। ਲਓ ਜੀ, ਮਗਰ ਕੱਟੀ ਆ ਗਈ ਆ।
ਹਾਂ ਬਸ ਮੈਂ ਨਾ ਸੰਧੂ ਸਾਹਿਬ ਮਨਾ ਕੇ ਦੇਵਾਂਗੇ ਤੇ ਆਵੇ ਆਵੇ ਬੱਚਾ ਇਹਦਾ।
ਇਸ ਵਕਤ ਬਾਰਾਂ ਕਿਲੋ ਆ, ਅੱਠਾਂ ਦਸਾਂ ਕੁ ਦਿਨਾਂ ਦੀ ਸੂਈ। ਠੀਕ ਹੈ ਜੀ।
ਹਾਂ ਕੱਟੀ ਮਗਰ ਇਹਦੇ।
ਲਓ ਜੀ, ਮਗਰ ਕੱਟੀ ਹੈ ਦੋਸਤੋ ਤੇ ਬਾਰਾਂ ਕਿਲੋ ਕਰਮਾਂ ਵਾਲੀ ਦੇ ਥੱਲੇ ਦੁੱਧ ਆ। ਠੀਕ ਹੈ ਜੀ।
ਮੈਂ ਨਾ ਸੰਧੂ ਸਾਹਿਬ ਮਨਾ ਕੇ ਦੇਵਾਂਗੇ, ਕੋਈ ਭਾਵੇਂ ਚਾਰ ਡੰਗ ਚ ਹੋਵੇ ਕੋਈ ਆ ਕੇ।
ਸੋ ਕਈ ਵਾਰ ਆਪਾਂ ਦੋਸਤੋ ਨੋਟ ਕਰਾ ਦਿੰਦੇ ਆ ਵੀ ਬੜਾ ਵੱਡਾ ਕੱਦ ਬੋਤ ਆ ਤੇ ਉੱਥੇ ਦੁੱਧ ਨਹੀਂ ਐਡਾ ਹੁੰਦਾ ਪਸ਼ੂ ਥੱਲੇ। ਦੁੱਧ ਜਿਹੜਾ ਦੋਸਤੋ ਜਾਤਾਂ ਨੇ ਪ੍ਰਜਾਤੀਆਂ ਨੇ ਦੁੱਧ ਦੇਣਾ ਹੁੰਦਾ, ਨਸਲਾਂ ਨੇ ਦੁੱਧ ਦੇਣਾ ਹੁੰਦਾ। ਠੀਕ ਆ, ਤੇ ਬਾਰਾਂ ਕਿਲੋ ਦੁੱਧ,
ਤੇ ਚੋਣ ਚਾਣ ਬਹੁਤ ਜ਼ਿਆਦੀ ਚੰਗੀ ਸੰਧੂ ਸਾਹਿਬ,
ਬਾਰਾਂ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ। ਸੈਕਿੰਡ ਟਾਈਮਰ, ਦੂਜਾ ਸੂਆ, ਕੰਨੀ ਵਾਲੇ ਦੰਦ ਤੁਹਾਨੂੰ ਜਿਹੜੇ ਵਿਖਾਏ ਆਪਾਂ ਅਜੇ ਬਰਾਬਰ ਨਹੀਂ ਕੀਤੇਗੇ। ਤੇ ਥੱਲੇ ਥੁੱਲੇ ਦੀ ਬੜੀ ਸਾਫ ਸੁਥਰੀ ਆ, ਚੌਰਸ ਲੇਵਾ ਮੁੱਢ ਤੋਂ, ਸਪੇਸ ਵੰਡ ਆਪਸੀ ਥਣਾਂ ਦੀ ਚੰਗੀ।
ਬਸ ਪੁੱਤ
ਠੀਕ ਹੈ ਜੀ। ਹਾਈਟ ਬੇਸ਼ੱਕ ਦੋਸਤੋ ਮੀਡੀਅਮ ਦਰਮਿਆਨੀ ਆ, ਪਰ ਦੁੱਧ ਵਾਲੇ ਪਾਸਿਓਂ ਕਰਮ ਵਾਲੀ ਵੇਖੋ ਤੁਸੀਂ। ਠੀਕ ਆ ਜੀ, ਧੱਕਾ ਪਾਈ ਖੜੀ ਆ।
ਬਹੁਤ ਜ਼ਿਆਦੀ ਮੈਂ ਨਾ ਸੰਧੂ ਸਾਹਿਬ ਚੋਣ ਚੰਗੀ ਆ।
ਹਾਂ
ਹਾਂ ਭਾਵੇਂ ਕੋਈ ਪੰਜਾਂ ਸਾਲਾਂ ਦਾ ਥੱਲੇ ਜਵਾਕ ਬਾਦੇ।
ਹਾਂਜੀ ਹਾਂਜੀ।
ਏਡੀ ਫਿਰ ਮਿੱਠੀ ਆ ਸੰਧੂ ਸਾਹਿਬ, ਭਾਵੇਂ ਅੱਧੇ ਕਿੱਲੇ ਜਾ ਕੇ ਬਾਲਟੀ ਚੁੱਕ ਕੇ ਲਿਆਓ, ਇਹ ਥੋੜਾ ਵੀ ਕਿਸੇ ਨੂੰ ਲੱਤ ਛੱਡ ਮਾਰੂ ਕਰਮ ਵਾਲੀ ਆ ਕੇ।
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਆ। ਬਾਕੀ ਆ ਤੁਹਾਨੂੰ ਇੱਕ ਬਹਿਣੀ ਵਾਲੀ ਸਾਈਡ ਤੋਂ ਥਣ ਦਿਖਾ ਰਹੇ ਆ, ਮੋਟਾ ਥਣ ਆ, ਠੀਕ ਆ ਜੀ, ਤੇ ਨੋਕ ਵਾਲਾ ਥਣ ਆ। ਬਾਕੀ ਚੋਣ ਚਾਣ ਵੀਰ ਪੋਲੀ ਹੈ ਵੀ।
ਪੋਲੀ ਗੂਠੇ ਏਡੀ ਮੋਟੀ ਧਾਰ ਸੰਧੂ ਸਾਹਿਬ।
ਠੀਕ ਹੈ ਜੀ।
ਸੰਧੂ ਸਾਹਿਬ, ਜਿਹੜੀ ਪੋਲੀ ਪੋਲੀ ਦੱਸੀ ਜਾਊ, ਜਿਹੜੀ ਕਰੜੀ ਉਹ ਦੱਸ ਕੇ ਦਵਾਂਗੇ।
ਲੈ ਵੀ ਵੀਰ ਗਗਨ, ਦੇਣੀ ਕਿੰਨੇ ਦੀ ਆਪਾਂ ਇਹ?
ਸੰਧੂ ਸਾਹਿਬ, ਮੁੱਲ ਭਾਵੇਂ ਪਚਾਸੀ ਕਰੀਏ, ਹਾਂ ਨਾ ਬਿਆਸੀ ਦੀ ਦੇਣੀ ਆ।
ਬਿਆਸੀ ਦੀ।
ਹਾਂ, ਇੱਕ ਹਜ਼ਾਰ ਛੋਟ ਕਰ ਦਾਂਗੇ, ਇਕਿਆਸੀ ਦੀ ਹੋਣੀ ਜੈਸ ਨੋ ਹੋਈ।
ਠੀਕ ਹੈ ਜੀ। ਲਓ ਜੀ, ਇਕਿਆਸੀ ਹਜ਼ਾਰ ਦੀ ਦੋਸਤੋ, ਇਕਾਸੀ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ, ਲਾਸਟ ਯੈਸ ਨੋ ਜਿਹੜੀ, ਠੀਕ ਆ। ਤੇ ਦੁੱਧ ਖਾਸਾ ਚੰਗਾ ਹੈਗਾ ਕਰਮ ਵਾਲੀ ਦੇ ਥੱਲੇ ਬਿਲਕੁਲ, ਤੇ ਮਗਰ ਕੱਟੀ ਆ, ਠੀਕ ਆ। ਤੇ ਅੱਗੇ ਵੀਰ ਆਪਣੇ ਗਗਨ ਆਪਣੇ ਕੋਲ ਆ ਗਈ ਜਿਹੜੀ ਚੌਥੇ ਨੰਬਰ ਤੇ।
ਇਹ ਵੀ ਸੰਧੂ ਸਾਹਿਬ ਦੂਜਾ ਸੂਆ ਝੋਟੀ ਦਾ, ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ ਦੁੱਧ ਹੁਣ ਇਹ ਵੇਲੇ ਤਿਆਰ ਹੋਊਗਾ।
ਓਕੇ, ਗਿਆਰਾਂ ਬਾਰਾਂ ਕਿਲੋ।
ਹਾਂ, ਉਹ ਕੱਟੀ ਮਗਰੇ ਦੇ।
ਤੇ ਅੱਜ ਕਿੰਨੇ ਦਿਨ ਹੋ ਗਏ ਨੇ ਸੂਈ ਨੂੰ?
ਸੰਧੂ ਸਾਹਿਬ, ਇਹਨੂੰ ਦਸ ਗਿਆਰਾਂ ਦਿਨ ਹੋ ਗਏ ਸੂਈ ਨੂੰ।
ਤੀਜਾ ਤੀਜਾ ਸੂਆ।
ਸੰਧੂ ਸਾਹਿਬ, ਤੀਜਾ ਵੀ ਕੋਈ ਮੰਨ ਲੇ, ਕੋਈ ਚੱਕਰ ਨਹੀਂ ਆ।
ਲਓ ਜੀ,
ਆਪਾਂ ਨੂੰ ਘਰ ਵਾਲਿਆਂ ਦੂਜਾ ਸੂਆ ਮੰਨ ਕੇ ਦਿੱਤੀ ਆ, ਇੱਥੇ ਕੋਈ ਤੀਜਾ ਵੀ ਮੰਨ ਲੇ।
ਲਓ ਜੀ, ਮਗਰ ਇਹਦੇ ਵੀ ਕੱਟੀ ਆ ਗਈ।
ਕੱਟੀ ਜੀ ਕੱਟੀ ਇਹਦੇ ਮਗਰ ਵੀ।
ਲਓ ਵੀ ਮਗਰ ਇਹਦੇ ਵੀ ਕੱਟੀ ਆ ਦੋਸਤੋ, ਠੀਕ ਆ ਜੀ।
ਹਾਂ,
ਆਹ ਕਰੋ ਚੈੱਕ।
ਕੁੜੀ ਆ ਵੇਖ
ਲਓ ਜੀ, ਇਹਦਾ
ਗਿਆਰਾਂ ਕਿਲੋ ਦੀ ਸੰਧੂ ਸਾਹਿਬ ਫੁੱਲ ਗਾਰੰਟੀ ਹੋ ਗਈ ਮੈਂ ਦੀ।
ਜਿਹੜਾ ਗਿਆਰਾਂ ਕਿਲੋ ਗਗਨ ਆਪਾਂ ਚਵਾਈ ਦੇਣਾ ਵੀਰੇ।
ਮੈਂ ਨਾ ਕੰਡੇ ਦੇ ਨਾਪ ਕੇ ਖੜੇ ਕੋਈ ਤੇ।
ਠੀਕ ਆ ਭਰਾ।
ਹਾਂ,
ਲਓ ਦੋਸਤੋ, ਗਿਆਰਾਂ ਕਿਲੋ ਨੈਟ ਦੁੱਧ ਇਸ ਝੋਟੀ ਦੇ ਥੱਲੇ ਬਿਲਕੁਲ ਹਾਜ਼ਰ ਹੈ। ਤੇ ਕੋਈ ਭਰਾ ਇੱਥੇ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਠੀਕ ਆ ਜੀ। ਤੇ ਗਿਆਰਾਂ ਲੀਟਰ ਇਸ ਵਕਤ ਇਹਦੇ ਥੱਲੇ ਹਾਜ਼ਰ ਦੁੱਧ ਆ।
ਬਸ ਪੁੱਤ।
ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਆ, ਠੀਕ ਆ ਜੀ। ਸੋ ਬੱਚਾ ਜਿਹੜਾ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਈਏ ਆਪਾਂ, ਆ ਬੱਚਾ ਕਰ ਲਓ ਚੈੱਕ, ਠੀਕ ਆ ਜੀ।
ਆਵੇ ਸੰਧੂ ਸਾਹਿਬ, ਨੌ ਦਸਾਂ ਦਿਨਾਂ ਦੀ ਮੈਂ ਸੂਈ ਆ।
ਠੀਕ ਆ ਜੀ। ਲੈ ਵੀਰ ਗਗਨ, ਕੀ ਮੁੱਲ?
ਸੰਧੂ ਸਾਹਿਬ, ਮੁੱਲ ਭਾਵੇਂ ਪਚਾਸੀ ਕਰੀਏ, ਜੈਸ ਨੂੰ ਇਕਿਆਸੀ ਹਜ਼ਾਰ ਦੀ ਹੋਣੀ ਹੈ ਵੀ।
ਹਾਂਜੀ, ਇਕਿਆਸੀ ਦੀ।
ਹਾਂ, ਇਕਿਆਸੀ ਦਾ ਬੱਚਾ ਲਾਉਣਾ ਆਪਾਂ ਬਸ ਇਹਨੂੰ।
ਠੀਕ ਹੈ ਜੀ। ਲਓ ਜੀ, ਲਓ ਦੋਸਤੋ, ਇਹ ਵੀ ਇਕਿਆਸੀ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂ,
ਤੇ ਗਿਆਰਾਂ ਕਿਲੋ ਦੁੱਧ ਤੁਸੀਂ ਚੋ ਕੇ ਤਸੱਲੀ ਕਰਨੀ ਹੈ ਤੇ ਇਕਿਆਸੀ ਹਜ਼ਾਰ ਰੁਪਈਆ ਦੇਣਾ। ਤੇ ਮੱਝ ਥੱਲੇ ਜਿਹੜਾ ਦੋਸਤੋ ਦੁੱਧ ਗਿਆਰਾਂ ਕਿਲੋ ਤੁਹਾਨੂੰ ਮਿਲੂਗਾ।
ਬਸ ਬਸ।
ਤੇ ਜਾਂ ਮੰਨ ਲਈ ਮੇਰਾ ਭਰਾ ਕੋਈ ਸੂਆ, ਠੀਕ ਆ ਜੀ, ਹੈ ਪਤਲੀ ਚਮੜੀ ਦੀ ਆ, ਸਕਿਨ ਸਕੂਨ ਬਿਲਕੁਲ ਪਤਲੀ ਆ, ਕੱਦ ਆਮ ਨਾਰਮਲ ਮੱਝਾਂ ਨਾਲੋਂ ਵੱਡਾ, ਠੀਕ ਆ ਜੀ, ਸਿੰਗਲ ਹੱਡੀ ਦੇ ਵਿੱਚ। ਤੇ ਇਹ ਤੁਹਾਨੂੰ ਆਪਾਂ ਮੱਝ ਦਿਖਾਤੀ ਆ, ਚੌਥੇ ਨੰਬਰ ਤੇ ਸੀਗੀ, ਠੀਕ ਆ ਜੀ।
ਸੰਧੂ ਸਾਹਿਬ, ਆ ਕੱਲ ਸਵੇਰ ਦੀ ਮੈਂ ਸੂਈ ਆ।
ਠੀਕ ਹੈ ਭਰਾ ਜੀ।
ਹਾਂ, ਬੱਚਾ ਮਗਰ ਨੀਲੀ ਦਾ, ਹਰੀਕਾਂ ਵਾਲੇ ਬੁੱਲ ਦਾ ਬੱਚਾ ਜੋ, ਹਰੀਕਾਂ ਵਾਲੇ ਬੁੱਲ ਦਾ ਕੱਟਾ
ਮਗਰ ਬੱਚਾ ਗਿਆ ਗਿਆ ਹਰੀਕਲ ਡਾਇਮੰਡ niliravi ਦਾ।
ਡੈਮੜ ਦਾ। ਹਾਂ,
ਲਓ ਜੀ, ਬੱਚਾ ਬਹੁਤ ਸੋਹਣਾ ਪਾਇਆ ਮਗਰ ਹੈ।
ਹਾਂਜੀ ਹਾਂਜੀ
ਲਓ ਜੀ, ਇਹ ਕੋਈ ਸ਼ੌਂਕ ਨਾਲ ਵੀਰ ਸਾਂਭੂਗਾ, ਠੀਕ ਆ ਜੀ। ਮਗਰ ਕੱਟਾ ਗਿੱਲਾ ਨਾੜੂਆ ਨਾਲ ਆ ਬੱਚੇ ਦੇ।
ਹਾਂਜੀ ਹਾਂਜੀ।
ਮਗਰ ਕਟਾ ਹੈ।
ਇਹ ਕੱਲ ਸਵੇਰ ਦੀ ਸੂਈ ਆ।
ਤੇ ਕੁਦਰਤੀ ਗੱਲ ਆ, ਜੇ ਕੱਟੀ ਹੁੰਦੀ ਬੜੀ ਪਿਆਰੀ।
ਮੈਂ ਨਾ ਮਾਲੀ ਬੜਾ ਸੋਹਣਾ ਸੰਧੂ ਸਾਹਿਬ, ਬਾਕੀ ਸਾਂਭ ਦੀ ਮੁੱਲ ਵੀਰ ਦੀ ਹੈ ਜੀ।
ਮਾਲ ਵੀ ਬਹੁਤ ਸੋਹਣਾ। ਬਾਕੀ ਸਾਹਣ ਤੋਂ ਬੱਚੇ ਜਿਹੜੇ ਵੀ ਆ ਜਾਣ, ਚਾਹੇ ਕੱਟੀ ਆ ਜੇ ਕੱਟਾ ਆ ਜੇ, ਉਹ ਸਾਹਣ ਤੋਂ ਸਾਰੇ ਸੋਹਣਾ ਹੀ ਆ।
ਹਾਂ, ਬਹੁਤ ਜ਼ਿਆਦਾ ਮੈਂ ਨਾ ਪਿਆਰਾ ਬੱਚਾ ਤੇ
ਲੈ ਵੀਰ ਗਗਨ, ਇਹਦਾ ਸੂਆ ਵੀਰ ਘੱਟੋ ਘੱਟ ਕਿੰਨਾ ਹੋਊਗਾ?
ਸੰਧੂ ਸਾਹਿਬ ਉਹ ਦੂਜਾ ਹੀ ਦੱਸਦੇ, ਆਪਾਂ ਤੀਜਾ ਮੰਨ ਕੇ ਵੇਚਾਂਗੇ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਉਹ ਦੂਜਾ ਹੀ ਆਂਦੇ ਸੀ, ਕੋਈ ਤੀਜਾ ਮੰਨ ਲੈ। ਚੋਣ ਚਾਣ ਬਹੁਤ ਜ਼ਿਆਦੀ ਚੰਗੀ ਝੋਟੀ।
ਇਹ ਕੱਲ ਦੀ ਕੱਲ ਸਵੇਰੇ ਸੂਈ ਆ ਆਪਣੇ ਫਾਰਮ ਤੇ ਇਸੇ ਥਾਂ ਤੇ।
ਕੱਲ ਸਵੇਰ ਦੀ ਸੂਈ ਆ ਇਹ ਵੇਲੇ ਦੀ। ਹਾਂਜੀ, ਆਪਣੇ ਫਾਰਮ ਤੇ ਜੇਰ ਵੀ ਸਭ ਕੋ ਪੈ ਗਿਆ ਦਾ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਸੂਈ ਹੈ ਇਸੇ ਫਾਰਮ ਤੇ, ਕੱਲ ਸਵੇਰ ਜਿਹੜੀ ਹੈ ਦੋਸਤੋ ਸੂਈ ਆ। ਤੇ ਆਹ ਥਣ ਥੁਣ ਹੈਗਾ ਜੇ, ਠੀਕ ਆ ਜੀ। ਥਣ ਵੰਡ ਵੁੰਡ ਆਪਸੀ ਚੰਗੀ ਆ ਤੇ ਥਣ ਮੋਟਾ, ਠੀਕ ਆ। ਤੇ ਚੋਣ ਜਾਣ ਚੰਗੀ ਸਾਫ਼ ਨਿਕਲੀ ਆ।
ਮੈਂ ਨਾ ਸੰਧੂ ਸਾਹਿਬ ਭੋਲੀ ਰੂ ਵਰਗੀ ਬੌਲਾ ਸੰਧੂ ਸਾਹਿਬ ਹੁਣ ਇਸ ਟਾਈਮ ਨੌ ਦਸ ਕਿਲੋ ਸਟਾਰਟਿੰਗ ਹੀ ਆ।
ਠੀਕ ਆ। ਤੇ ਬੌਲਾ ਗਗਨ ਕਿੰਨਾ ਕੁ ਕਰਦਾ? ਅੱਛਾ ਜੀ,
ਹਾਂ, ਬਾਕੀ ਇਹਨਾਂ ਵਾ ਸੰਧੂ ਸਾਹਿਬ, ਚਲੋ ਕੱਦ ਭਾਵੇਂ ਮਾਸਾ ਮੀਡੀਅਮ ਹੀ ਹੈ ਨਾ, ਦੁੱਧ ਝੋਟੀ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਸੌਖਾ ਬਣਾ ਦੂਗੀ।
ਹਾਂ ਠੀਕ ਹੈ ਜੀ।
ਹਾਂ, ਤੁਹਾਨੂੰ ਪਤਾ ਬਾਕੀ ਆਉਂਦੀ ਮੈਂ ਨੀਲੀ ਜਾ, ਬਾਕੀ ਕੋਈ ਵੀਰ ਮੇਰਾ ਆਪਦੀ ਨਰਖ ਪਰਖ ਕਰੇ।
ਲਓ ਜੀ,
ਹਾਂ, ਬਾਕੀ ਥਣ ਚ ਇਹਦੀ ਬਹੁਤ ਜ਼ਿਆਦੀ ਸਾਫ ਝੋਟੀ।
ਥਣ ਭਾਂਡੇ ਦੀ ਪੂਰੀ ਖਬਰਦਾਰ ਆ।
ਹਾਂ, ਫਿਰ ਚੋਣ ਬੜੀ ਚੰਗੀ ਆ।
ਆ ਵੀ ਥਣ ਮੇਵੇ ਦੀ ਦੋਸਤੋ ਸਾਫ ਸੁਥਰੀ ਆ। ਵਿਖਾਲਾ ਜਿੰਨਾ ਵੀ ਆ ਤੁਹਾਨੂੰ ਤਸੱਲੀ ਦੇ ਨਾਲ ਆਪਾਂ ਤੋੜ ਕੇ ਦਿਖਾਉਣੇ ਆ। ਵਿਖਾਲੇ ਦੀ ਬੜੀ ਸਾਫ ਸੁਥਰੀ ਆ, ਠੀਕ ਆ ਜੀ। ਸੋ ਪਤਲਾ ਪਿੰਡਾ, ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ। ਤੇ ਵੰਡ ਆਪਸੀ ਥਣਾਂ ਦੀ ਚੰਗੀ। ਮਗਰ ਕੱਟਾ ਮੇਲ ਕਾਫ ਆ, niliravi ਦਾ ਮਗਰ ਕੱਟਾ ਵੀਰ ਦੱਸ ਰਿਹਾ ਵੀ ਲਈ ਖਰੀਦੀ ਜਿਹੜੀ ਆ ਦੋਸਤੋ ਹਰੀਕੇ ਪੱਤਨ ਵਾਲੀ ਸਾਈਡ ਤੋਂ ਤੇ ਉਸੇ ਮਾਲੀ ਤੋਂ ਇਹ ਮੱਝ ਜਿਹੜੀ ਬਣੀ ਸੀਗੀ, ਟੀਕਾ ਏ ਆਈ ਨੂੰ ਹੋਈ ਸੀਗੀ, ਠੀਕ ਆ ਜੀ। ਤੇ ਬੱਚਾ ਮਗਰ ਚੰਗਾ ਇਹਦੇ।
ਬਸ ਆਵੇ ਬੱਚਾ ਤੇਰਾ, ਲੈ ਲੈ
ਲਓ ਜੀ, ਹਾਈਟ ਬੇਸ਼ੱਕ ਦੋਸਤੋ ਦਰਮਿਆਨੀ ਹਾਈਟ ਆ, ਪਰ ਕਰਮਾਂ ਵਾਲੀ ਦੇ ਥੱਲੇ ਹੁਣ ਸਟਾਰਟਿੰਗ ਚੰਗੀ ਆ, ਬੌਲੇ ਤੋਂ ਸਟਾਰਟਿੰਗ ਚੰਗੀ ਆ। ਕੋਈ ਵੀਰ ਦੱਸ ਰਿਹਾ ਨੌ ਦਸ ਦਸ ਕਿਲੋ ਜਿਹੜੀ ਸਟਾਰਟਿੰਗ ਬੌਲੇ ਤੋਂ ਕੀਤੀ ਇਹਨੇ, ਠੀਕ ਆ। ਤੇ ਥਣਾ ਥੁਣਾ ਦੀ ਬੜੀ ਸਾਫ ਸਫਾਈ ਆ। ਤੇ ਬੱਚਾ ਲਾ ਦੋ ਲਾ ਦੋ ਜੀ, ਲਾ ਦੋ।
ਧਾਰਾਂ ਦੋ ਦੋ ਮਰਾ ਦੇਣੇ ਸੰਧੂ ਸਾਹਿਬ।
ਸੋ ਮਗਰ ਕਟਾ ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋ ਜ਼ਿਆਦਾਤਰ ਵੀਰ ਵੱਖਰੇ ਤੌਰ ਤੇ ਕੱਟਾ ਚਾਹੇ ਨੀਲੀ ਦਾ ਚਾਹੇ ਕੱਟੀ ਆ ਭਾਲਦੇ ਆ। ਨਾਲ ਦੀ ਨਾਲ ਤੁਹਾਨੂੰ ਇੱਕ ਬੱਚਾ ਬਹੁਤ ਸੋਹਣਾ ਜਿਹੜਾ ਮਿਲੂਗਾ ਤੇ ਚੰਗੇ ਬੱਚੇ ਪਾਉਂਦੀ ਆ ਨਾਲ ਦੀ ਨਾਲ, ਠੀਕ ਆ ਜੀ। ਜਿਹੋ ਜਿਹਾ ਨੀਲੀ ਦਾ ਤੁਸੀਂ ਸੀਮਨ ਰਖਾ ਦੋਗੇ ਤੇ ਬਾਕੀ ਤੁਹਾਡੇ ਸਾਹਮਣੇ ਰਿਜ਼ਲਟ ਆ। ਸੋਹਣਾ ਬੱਚਾ ਪਾਇਆ ਇਸ ਵਾਰ ਵੀ, ਗਾਹ ਤੋਂ ਵੀ ਕੋਈ ਵੀਰ ਚੰਗੇ ਬੱਚੇ ਲੈ ਸਕਦਾ। ਬਾਕੀ ਥੱਲੇ ਭਾਂਡੇ ਦੀ ਬਹੁਤ ਖੂਬਸੂਰਤ। ਅੱਜ ਕੱਲ੍ਹ ਜਿਹੜੀਆਂ ਦੋਸਤੋ ਮੱਝਾਂ ਆਪਾਂ ਝੋਟੀਆਂ ਦੇਖਦੇ ਆ, ਕਿਸੇ ਨੇ ਸਾਈਡਾਂ ਰੱਖੀਆਂ ਹੁੰਦੀਆਂ ਨੇ, ਬਾਈ ਰੱਖਦੀ ਕੋਈ, ਠੀਕ ਹੈ ਜੀ। ਕਾਣੇ ਬਾਣੇ ਕਾਣੇ ਬਹਾਨੇ ਹੁੰਦੇ ਆ।
ਤੁਹਾਨੂੰ ਪਤਾ ਸੰਧੂ ਸਾਹਿਬ ਮਾੜਾ ਪਹੂ ਆਪਾਂ ਲੈਣਾ ਨਹੀਂ, ਵੀਰਾਂ ਭਰਾਵਾਂ ਨੇ ਪੈਸੇ, ਉਹਨਾਂ ਕਿਹੜਾ ਪਾਟਾ ਨੋਟ ਦੇਣਾ ਆਪਾਂ ਨੂੰ, ਠੀਕ ਆ ਨਾ।
ਹਾਂ ਨਹੀਂ ਜੀ ਨਹੀਂ, ਬਿਲਕੁਲ
ਪਹੂ ਤਾਂ ਅਗਲੇ ਨੂੰ ਸੋਨੇ ਵਰਗਾ, ਅਗਲਾ ਭੱਜ ਆਉਂਦਾ।
ਸੋਨੇ ਵਰਗਾ। ਬਸ ਜੀ ਬਸ। ਲਓ ਜੀ, ਠੀਕ ਆ ਜੀ।
ਚੋਣ ਤੇ ਸੰਧੂ ਸਾਹਿਬ ਏਡੀ ਚੰਗੀ ਆ, ਭਾਵੇਂ ਤੀਜੇ ਘਰ ਸੁਣਾ ਦੋ।
ਲਓ ਜੀ, ਠੀਕ ਹੈ ਜੀ। ਸੋ ਚੋਣ ਚਵਾਉਣ ਦੀ ਜਿਹੜੀ ਦੋਸਤੋ ਵੀਰ ਪੂਰੀ ਤਸੱਲੀ ਦੇ ਰਿਹਾ, ਜਿੱਦਾਂ ਮਰਜ਼ੀ ਕੋਈ ਵੀਰ ਚੋ ਕੇ ਆਪਣੀ ਤਸੱਲੀ ਕਰੇ।
ਭਾਵੇਂ ਨੋਕ ਦਾ ਨਾ, ਭਾਵੇਂ ਤਰਨ ਤਾਰਨ ਧਾਰ ਘੱਲ ਦੋ, ਇਹਦੀ ਭਾਵੇਂ ਮੋਗੇ ਵਜਾ ਦਿਓ।
ਆ ਅੱਛਾ, ਠੀਕ ਆ ਜੀ।
ਲੈ ਕਰਮਾਲ ਗਿਆ ਜਾ,
ਲਓ ਜੀ, ਪਸ਼ਮਨ ਤੋਂ ਬਾਅਦ ਦੋਸਤੋ ਥਣ ਜਿਹੜਾ ਤੁਹਾਡੇ ਸਾਹਮਣੇ ਆ, ਠੀਕ ਹੈ ਜੀ।
ਬਹੁਤ ਚੰਗਾ ਸੰਧੂ ਸਾਹਿਬ। ਹਲੇ ਮੈਂ ਨੇ ਪਸਮਾ ਪਾਉਣਾ ਇਹੋ ਕਰਮ ਵਾਲੀ ਨੇ। ਸੰਧੂ ਸਾਹਿਬ ਜਿਹੜੀ ਮੈਂ ਚੋਣ ਮਾੜੀ ਹੋਊਗੀ ਦੱਸ ਕੇ ਵੇਚਾਂਗੇ। ਪਤਾ ਕੀ ਅਗਲਾ ਤੁਹਾਨੂੰ ਫੋਨ ਕਰੇ ਮੁੜ ਕੇ ਸਾਨੂੰ ਕਰੇ, ਉਹਦਾ ਫਾਇਦਾ ਨਹੀਂ ਕੋਈ ਵੀ। ਉਹ ਕੰਮ ਨਹੀਂ, ਆਪਾਂ ਗੰਦਾ ਕੰਮ ਨਹੀਂ ਕਰਨਾ, ਕੰਮ ਕਰੋ ਸੋਨੇ ਵਰਗਾ।
ਠੀਕ ਹੈ ਗਗਨ। ਲੈ ਵੀਰੇ ਗਗਨ, ਇਹਦਾ ਮੁੱਲ ਕੀ ਸੀ ਭਰਾ?
ਮੁੱਲ ਸੰਧੂ ਸਾਹਿਬ ਇਹਦਾ ਮੈਂ ਦੇਣਾ ਜਿੱਡੀ ਝੋਟੀ ਚੰਗੀ ਆ, ਮੁੱਲ ਮੈਂ ਕਰ ਦਈਏ ਕਰਾ ਪੂਰਾ ਹੀ ਤੇ ਜਾਇਜ਼ ਹੀ ਕਰ ਦਈਏ,
ਮੁੱਲ ਜਿੱਡੀ ਝੋਟੀ ਚੰਗੀ ਉਹ ਮੈਨੂੰ ਤਾਂ ਮੁੱਲ ਫੋਨ ਤੇ ਕਰੀਏ
ਪਚਾਸੀ ਨਾ ਕਰ ਦਈਏ,
ਦੇ ਦੇ, ਜਾਇਜ਼ ਜਾਇਜ਼ ਦੇ ਦੇ, ਆਪਣੇ ਭੈਣ ਭਰਾ ਨੇ, ਆਪਾਂ ਕਮਾਈ ਕਰਨੀ ਉਹਨਾਂ ਤੋਂ ਵੀ ਜਾਇਜ਼ ਦੇਈਏ।
ਬਿਆਸੀ ਦੀ ਦੇ ਦਈਏ, ਬਿਆਸੀ ਦਾ ਬੱਚਾ ਲਾ ਦਈਏ।
ਮੈਂ ਬਿਆਸੀ, ਬਾਕੀ ਹੋਰ ਕਰਦੀ ਥੱਲੇ ਕਰਦੀ ਆਏਗਾ ਇਹਦਾ ਮਾਂ ਨੂੰ ਵੀ ਆਪਣੇ ਸੱਜਣ ਉਹਨਾਂ ਦੀ ਮੰਨਣੀ ਜ਼ਰੂਰੀ ਆ, ਠੀਕ ਆ।
ਹਾਂ ਕੋਈ ਨਹੀਂ, ਮੈਂ ਨਾ ਕਰ ਦਾਂਗੇ ਛੋਟ ਛੜਾ, ਮੈਂ ਨਾ ਕੋਈ ਗੱਲ ਨਹੀਂ ਸੰਧੂ ਸਾਹਿਬ।
ਉਹਨਾਂ ਪੈਸੇ ਗਿਣਾਉਣੇ ਆ ਤੇ ਫਿਰ ਇਹ ਨਾ ਕਹਿ ਦੇਣ ਵੀ ਸੰਧੂ ਸਾਹਿਬ ਕਿਤੇ ਜ਼ਿਆਦਾ ਉੱਚਾ ਕਹਿ ਗਿਆ, ਵੀ ਉਹਨਾਂ ਪੈਸੇ ਗਿਣਾਉਣੇ ਆ ਤੇ ਜਿੰਨਾ ਵੀ ਮਾਨਤਾਨ ਕਰਾਉਂਦੇ ਆ ਕਰਦੀ।
ਨਹੀਂ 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 ਨਹੀਂ, ਮੈਂ ਨਾ ਸੰਧੂ ਸਾਹਿਬ ਇਹ ਮਗਰਲੇ ਬੰਨੇ ਕਰਾ ਕੈਮਰਾ ਲਿਆ ਕੇ ਤੇ ਵਿਖਾਓ ਕਰਮ ਵਾਲੀ ਦੇ।
ਹਾਂ ਨਹੀਂ ਜੀ, ਸੀਲੀਆਂ ਬਾਕੀ ਸਫਾਈਆਂ ਆਪਾਂ ਵਾਰ-ਵਾਰ ਹੀ ਦੱਸਣ ਡਏ ਵੀ ਲੇਵੇ ਦੀਆਂ ਬੜੀਆਂ।
ਹਾਂ ਬਹੁਤ ਯਾਦੀਆਂ ਸਫਾਈਆਂ, ਭਾਵੇਂ ਏਦਾਂ ਹੀ ਕਰਮ ਵਾਲੀ ਥੱਲੇ ਬਈ ਆਓ। ਤੇ ਸੰਧੂ ਸਾਹਿਬ ਨਸਲਾਂ ਦੇ ਮੁੱਲ ਆ, ਏਦਾਂ ਕੋਈ ਪਸ਼ੂ ਬਹਿਣ ਦਿੰਦਾ ਕਿਤੇ?
ਹਾਂ ਹਾਂ
ਲਓ
ਲਓ ਜੀ,
ਗੱਲ ਇਹ ਹੁੰਦੀ ਆ।
ਬਿਲਕੁਲ ਬਿਲਕੁਲ ਚੰਗੀ ਮੱਝ ਆ ਦੋਸਤੋ। ਬਾਕੀ ਰੇਟ ਤੁਹਾਨੂੰ ਦੱਸ ਹੀ ਦਿੱਤਾ ਵੀਰ ਨੇ, ਆਣ ਕੇ ਆਪਦਾ ਤਾਲਮੇਲ ਬਿਠਾ ਲਿਓ।
ਬਸ ਜੀ ਬਸ,
ਲੈ ਗਗਨ, ਅੱਗੇ ਆਪਣੇ ਕੋਲ ਆਹ ਕੱਢੀ ਆ ਤੋਹਫਾ, ਬੂਰੀ ਆ ਗਈ ਹੈ।
ਬੂਰਾ ਆ ਗਿਆ ਇਹ ਨੀਲੀ।
ਲਓ ਜੀ, ਬੂਰੀ ਆ ਗਈ ਹੈ, ਨਾਲ ਦੀ ਨਾਲ ਬੂਰੀ ਹੈ, ਨਾਲ ਨਾਲ ਨੀਲੀ ਆ, ਠੀਕ ਹੈ ਜੀ, ਬੂਰੀ ਨੀਲੀ ਆ।
ਇਹ ਸੰਧੂ ਸਾਹਿਬ ਇਹ ਰਾਤ ਦੀ ਸੂਈ ਆ। ਹਾਂ ਇਹ ਰਾਤ ਦੀ ਸੂਈ, ਉਹ ਮਗਰ ਨੀਲੀ ਦੀ ਕੱਟੀ ਇਹਦੇ।
ਲਓ ਵੀ ਇੱਕ ਵਾਰੀ ਸੂਸਵਾ ਚਾਹੀਏ।
ਹਾਂ ਸੂਸਵਾ ਚਾਹੀਏ ਹੋ ਜੂਗੀ ਸਵੇਰ ਨੂੰ ਸਿੱਧੀ, ਕੋਈ ਨਹੀਂ।
ਲਓ ਜੀ, ਮਗਰ ਕੱਟੀ ਵੀ ਚੰਗੀ ਜੰਮੀ ਪਲੀ ਆਈ ਹੈ।
ਮਗਰ ਕੱਟੀ ਅੜਾ, ਮਗਰ ਕੱਟੀ ਬੜੀ ਸੋਹਣੀ ਹੈ ਸੰਧੂ ਸਾਹਿਬ।
ਲਓ ਮਗਰ ਬੱਚਾ ਦੋਸਤੋ ਕੱਟੀ ਆ, ਫੀਮੇਲ ਕਾਫ ਆ, ਗਿੱਲਾ ਨੜੂਆ ਨਾਲ ਆ ਬੱਚੇ ਦੇ, ਤੇ ਰਾਤ ਹੀ ਸੂਈ ਆ।
ਹਾਂ ਹਾਂਜੀ
ਇੱਕ ਵਾਰੀ ਸੂਸਵਾ ਜਾ ਕੇ ਤਹਿ ਜੀ ਲਾਈ ਖੜੀ ਆ ਕਰਮਾਂ ਵਾਲੀ।
ਆਹ ਕੋਈ ਨਹੀਂ ਸਵੇਰ ਨੂੰ
ਬਾਕੀ ਕੱਦ ਵੇਲ ਵੂਲ ਤੁਹਾਨੂੰ ਚੈੱਕ ਕਰਾਉਣੇ ਆ। ਆ ਮੂੰਹ ਦਿਖਾਇਓ ਮਾੜੀ ਜੀ। ਲਓ ਜੀ, ਅੱਖਾਂ ਬਿੱਲੀਆਂ ਨੇ, ਠੀਕ ਆ ਜੀ, ਅੱਖ ਬਿੱਲੀ ਮਣਕੀ ਆ ਤੇ ਚਾਰੇ ਖੁਰ ਚਾਰੇ ਪੈਰ ਧੁੱਪੇ ਆ, ਠੀਕ ਆ ਜੀ।
ਬਸ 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 ਇੱਥੇ ਹੀ ਆ ਬੱਚਾ।
ਤੇ ਲਿਆ ਗਗਨ ਤੋਰੀ ਵੀਰੇ ਗਾਂ ਨੂੰ। ਲਓ ਵੀ ਬੂਰੀਆਂ ਖਰੀਦਣ ਦਾ ਜਿਹੜੇ ਵੀਰ ਸ਼ੌਂਕੀ ਆ, ਚਾਹਵਾਨ ਆ, ਠੀਕ ਆ ਜੀ, ਉਹਨਾਂ ਲਈ ਤੋਹਫਾ ਜੀ ਦੋਸਤੋ ਇਹ ਨੀਲੀ ਦੇ ਵਿੱਚ ਮੱਝ ਵਿਕਾਊ ਆ, ਠੀਕ ਆ। ਮਗਰ ਵੀ ਕੱਟੀ ਆ। ਅੱਜ ਮਾਰਨਿੰਗ ਥੋੜੀਆਂ ਬਾਦੀਆਂ ਧਾਰਾਂ ਕੱਢੀਆਂ,
ਕੱਢੀਆਂ ਕੱਢੀਆਂ ਸੰਧੂ ਸਾਹਿਬ ਚੋਈ ਆ ਦੋ ਤਿੰਨ ਕਿਲੋ।
ਠੀਕ ਆ ਜੀ।
ਆ ਚੋਣ ਚਾਣ ਬਹੁਤ ਚੰਗੀ ਆ।
ਠੀਕ ਆ। ਲਓ ਜੀ, ਤਾਂ ਬੂਰੀ ਨੀਲੀ ਨਾਲ ਦੀ ਨਾਲ ਤਿਲਾਂ ਵਾਲੀ ਆ, ਠੀਕ ਆ। ਤੇ ਗਗਨ, ਚੋਣ ਚਾਣ ਵੀਰੇ ਪੋਲੀ ਭਰਾ ਭਰੂ ਚ ਨਿਕਲੀ।
ਪੋਲੀ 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 ਸੰਧੂ ਸਾਹਿਬ, ਧਾਰਾ ਮਰਾ ਦਿੰਦੇ, ਕੋਈ ਨਹੀਂ ਇਹਦੀਆਂ ਵੀ ਆਪਾਂ।
ਲਓ ਦੋਸਤੋ, ਕੁਝ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਆਪਾਂ ਇਹਦੀ ਵੀ ਤਸੱਲੀ ਕਰਾ ਦਾਂਗੇ। ਪਸ਼ੂ ਸੋਨੇ ਵਰਗਾ ਆਪਦੀ ਥਾਂ ਤੇ, ਠੀਕ ਆ ਜੀ। ਕੋਈ ਵੀ ਵਪਾਰੀ ਵੈਸੇ ਪਸ਼ੂ ਮਾੜਾ ਨਹੀਂ ਖਰੀਦਦਾਗਾ ਆਪਦੇ ਵੱਲੋਂ, ਹਰ ਕੋਈ ਬੰਦਾ ਦਾ ਵੀ ਮੈਂ ਚੋਟੀ ਦਾ ਪਸ਼ੂ ਚੰਗਾ ਪਸ਼ੂ ਲੈ ਕੇ ਜਾਵਾਂ।
ਸੰਧੂ ਸਾਹਿਬ ਆ ਪਤਾ ਕੀ ਆ, ਤੁਹਾਨੂੰ ਵੀ ਪਤਾ ਵਪਾਰੀਆਂ ਨੇ ਕਿਹੜਾ ਘਰੇ ਸੱਚਾ ਬਣਾਇਆ ਇਹਨਾਂ ਦਾ।
ਹਾਂ
ਇਹ ਮਗਰੋਂ ਵੀਰਾਂ ਭਰਾਵਾਂ ਦੇ ਘਰਾਂ ਹੀ ਆਉਂਦੀਆਂ ਕਰਮਾਂ ਵਾਲੀਆਂ ਹੈ, ਤੇ ਆਪ ਦੇ ਆਪ ਦਾ ਵੀ ਵਧੀਆ ਪੇਸ਼ ਕਰੀਏ ਮਾਲ।
ਹਾਂਜੀ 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 ਹਾਂ। ਲਓ ਜੀ, ਕੱਟੀ ਮਗਰ ਆ, ਠੀਕ ਆ ਜੀ। ਇਹਦੇ ਕੱਟੀ ਤੁਸੀਂ ਵੇਖ ਸਕਦੇ ਜੇ ਕਾਲੀ ਆ ਤੇ ਅੱਖਾਂ ਨੀਲੀਆਂ, ਤੇ ਨੀਲੀ ਦੇ ਵਿੱਚ ਹੀ ਕੱਟੀ ਆ ਜਾਂਦੀ ਆ, ਮਾਂ ਦੇ ਉੱਪਰ ਹੀ ਕੱਟੀ ਆ, ਪਰ ਮਾਂ ਬੂਰੀ ਆ, ਬੱਚਾ ਜਿਹੜਾ ਕਾਲਾ ਹੈ ਉਹ ਨੀਲੀ ਦੇ ਵਿੱਚ ਕੱਟੀ ਆ, ਠੀਕ ਆ।
ਹਾਂ ਹਾਂਜੀ ਹਾਂਜੀ ਸੰਧੂ ਸਾਹਿਬ, ਬਾਕੀ ਬਹੁਤ ਜ਼ਿਆਦੀ ਭੋਲੀ ਰੂ ਵਰਗੀ ਚੋਣ।
ਆਹ ਕਰੋ ਚੈੱਕ ਜੀ, ਠੀਕ ਆ।
ਹਾਂ,
ਆਹ ਦੇਖੋ,
ਹਲੇ ਨਾ ਮੈਂ ਨਾ ਦਿਹਾੜੀ ਸੂਣਾ ਨਹੀਂ, ਮੈਂ ਗੱਡੀ ਚ ਆਉਂਦੀ ਨਾ ਸੂਪੀ ਆ ਪੈਂਡੇ ਦਾ ਕਰਕੇ।
ਉਹ ਕਦੇ ਇੱਕ ਦੋ ਚਾਰ ਦਿਨ ਪਹਿਲਾਂ ਉਤਰ ਕੇ ਪਸ਼ੂ ਸੂ ਪੈਂਦੇ ਆ ਹਿੱਲ ਜੁੱਲ ਦੇ ਨਾਲ।
ਹਾਂ, ਸੂ ਪੈਂਦੇ ਹੋ ਜਾਂਦੇ ਆ। ਬਾਕੀ ਇਹ ਆ ਵੀ ਦੁੱਧ ਜਿਹੜੇ ਆਪਾਂ ਵੀਰਾਂ ਤੋਂ ਲਈ ਆ ਨਾ, ਮੈਂ ਨਾ ਵੀ ਬਹੁਤ ਜ਼ਿਆਦੀ ਚੰਗੀ ਸੰਧੂ ਸਾਹਿਬ।
ਬਾਕੀ ਥਾਣ ਥੂਣ ਬੜਾ ਵਧੀਆ, ਪਸਮਾ ਚ ਆ ਗਈ ਮਿੰਟਾਂ ਜੀ। ਹਾਂ
ਬਾਕੀ ਜਿਹੜੇ ਵੀਰਾਂ ਤੋਂ ਆਪਾਂ ਲਈ ਆ ਨਾ, ਉਹਨਾਂ ਨੇ ਇਹ ਆਖਿਆ ਵੀ ਅਸੀਂ ਪਿਛਲੀ ਵਾਰ ਪਹਿਲਾਂ ਤੋਂ ਥੱਲੇ ਤੇਰਾਂ ਕਿਲੋ ਦੁੱਧ ਚੋਇਆ।
ਹਾਂ ਠੀਕ ਆ।
ਹਾਂਜੀ
ਉਹ ਰਵਾ ਹੈਗਾ, ਲਾਣਾ ਘਰਾਣਾ ਹੈਗਾ, ਇਹ ਦੁੱਧ ਕਈ ਨਾਲ ਚਵਾ ਜਾਂਦੀਆਂ ਕਰਮਾਂ ਵਾਲੀਆਂ।
ਹਾਂ ਸੰਧੂ ਸਾਹਿਬ, ਤੇਰਾਂ ਕਿਲੋ ਦੀ ਆਪਾਂ ਗਾਰੰਟੀ ਵੀ ਦੇ ਕੇ ਭੇਜਾਂਗੇ ਜਿਹੜਾ ਵੀਰ ਆਪਣੇ ਤੋਂ ਲਊਗਾ, ਤੇ ਜੇ ਆਪਣੇ ਤੋਂ ਰਹਿ ਗਈ ਦਿਹਾੜੀ ਡੰਗ ਤੇ ਆਪਾਂ ਦੁੱਧ ਬਣਾ ਕੇ ਵੀ ਦਵਾਂਗੇ।
ਹਾਂ ਲਓ ਜੀ, ਠੀਕ ਹੈ ਜੀ, ਠੀਕ।
ਹਾਂਜੀ, ਅਲੇ ਪੁੱਤ
ਲਓ ਜੀ,
ਐ ਪਸਮਾਈ ਵਧੀਆ।
ਲਓ ਜੀ, ਬਿਲਕੁਲ ਬੌਲਾ ਦੋਸਤੋ, ਰਾਤ ਹੀ ਸੂਈ ਆ। ਤੇ
ਰਾਤ ਸੰਧੂ ਸਾਹਿਬ ਇਹਨੇ ਗਿਆਰਾਂ ਕੁ ਵਜੇ ਜੇਰ ਪਾਈ ਆ, ਜੇਰ ਜੂਰ ਐ ਪੂਰੀ ਪੈ ਗਈ ਕਰਮ ਵਾਲੀ ਦੀ ਵਧੀਆ।
ਬਾਕੀ ਮੇਰਾ ਵੀਰ ਲੈ ਜਾਓ ਤੇ ਛਕੋ ਬੌਲੇ, ਠੀਕ ਆ ਜੀ, ਜਾ ਕੇ।
ਹਾਂ, ਐ ਭੁੰਨ ਭੁੰਨ ਖਾਓ ਬੌਲੀਆਂ ਇਹਨਾਂ ਦੀਆਂ,
ਹਾਂ
ਐਨੂੰ ਕਰਮ ਵਾਲੀਏ।
ਲਓ ਜੀ, ਕੱਦ ਵੀ ਵੱਡਾ ਹੈ ਵੈਸੇ, ਕੱਦ ਵੀ ਕੱਦ ਵੱਡੇ ਵਿੱਚ ਆ, ਠੀਕ ਆ ਜੀ।
ਵੱਡੀ ਵੱਡੀ ਸੰਧੂ ਸਾਹਿਬ ਬਹੁਤ ਚੰਗੀ ਆ
ਬਾਕੀ ਇੱਕ ਵਾਰੀ ਠੱਪੀ ਠਪਾਈ ਜੀ ਆ ਸੂਣ ਦੇ ਕਰਕੇ ਤੇ ਹਾਂ
ਸੰਧੂ ਸਾਹਿਬ, ਚੁੱਕ ਜੂਗੀ ਲੱਕਾ ਸਵੇਰ ਨੂੰ ਕਰਮ ਵਾਲੀ। ਬਾਕੀ ਆਵੇ ਮਗਰਲੇ ਬੰਨੇ ਵੇਖੋ ਸਫਾਈਆਂ ਬੜੀਆਂ ਆ, ਝਾਲਰ ਜੋ ਚੋਗੀ ਨਾ ਸਾਰੀ, ਇਹਨੇ ਬਹੁਤ ਜ਼ਿਆਦੀ ਫੱਬਣਾ ਕੱਟੀ ਨੇ।
ਹਾਂ ਆ ਲਓ ਜੀ, ਇੱਕ ਸਾਰ ਲੇਵਾ, ਕੋਈ ਵੀਰ ਇਹ ਨਾ ਆਖੇ ਵੀ ਪਿੱਛੋਂ ਕੋਈ ਕਿਸੇ ਪਾਸੋਂ ਬਾਲਸ਼ਾਲਾ, ਇੱਕ ਸਾਰ ਲੇਵਾ, ਠੀਕ ਹੈ ਜੀ। ਨਾਰਮਲ ਦਰਮਿਆਨੀਆਂ ਭਲਾ ਚੁੱਕ ਜਾਊਗੀ। ਲੈ ਗਗਨ, ਦੇ ਦੇ ਫਿਰ ਕਿੰਨੇ ਦੀ ਵੀਰੇ?
ਹਾਂ ਸੰਧੂ ਸਾਹਿਬ, ਮੁੱਲ ਪਚਾਸੀ ਬਿਆਸੀ ਦੀ ਜੱਸ ਨੂੰ ਦੇ ਦਾਂਗੇ।
ਬਿਆਸੀ ਦੀ,
ਹਾਂ, ਇੱਕ ਹਜ਼ਾਰ ਛੋਟ ਕਰ ਦਾਂਗੇ, ਇਕਿਆਸੀ ਦੀ ਹੋ ਜਾਊਗੀ ਜੱਸ ਨੂੰ।
ਇਕਿਆਸੀ ਦੀ।
ਹਾਂ, ਬਹੁਤ ਜ਼ਿਆਦੀ ਚੰਗੀ ਕੱਟੀ, ਸਾਫ ਸੁਥਰੀ ਆ ਸੰਧੂ ਸਾਹਿਬ।
ਲੈ ਜੀ, ਲਓ ਦੋਸਤੋ, ਮਾਰ ਮਾਰ ਛਾਲਾ ਵੀਰ ਆਉਣ ਜਿਹੜੇ ਆਪਣੇ।
ਮੈਂ ਨਾ ਆਉਣਗੇ ਆਉਣਗੇ ਮਹਾਰਾਜ। ਸੰਧੂ ਸਾਹਿਬ, ਮਾਲ ਦਈਦਾ ਵੀਰਾਂ ਭਰਾਵਾਂ ਨੂੰ ਸੋਨੇ ਵਰਗਾ।
ਹਾਂ,
ਜਿਹੜੇ ਬੰਦਿਆਂ ਨੇ ਇੱਕ ਮੈਂ ਖੜੀ, ਉਹਨਾਂ ਨਾਲ ਪੰਜ ਪੰਜ ਹੋਰ ਖੜੀਆਂ।
ਸਵਾਦ ਹੀ ਫਿਰ ਆਉਂਦਾ।
ਸੱਜਲ ਵੱਡੀ ਦੇ ਵੀਰ ਆ, ਵੀਡੀਓ ਤੇ ਆਏ ਸੀ, ਸੱਤ ਮਈਆਂ ਲੈ ਗਿਆ, ਉਹਨਾਂ ਦਿਹਾੜੀ ਡੰਗ ਨੂੰ ਫੇਰ ਆ ਕੇ ਮਈਆਂ ਖੜਨੀਆਂ ਚਾਰ।
ਹਾਂ ਹੂੰ
ਸੰਧੂ ਸਾਹਿਬ, ਜਦੋਂ ਆਪਾਂ ਦੁੱਧ ਦਾ ਨਹੀਂ ਝੂਠ ਮਾਰਨਾ ਕਿਸੇ ਨੂੰ, ਉਹ ਆਂਦੇ ਹੁੰਦੇ ਨਾ ਵੀ ਜਦੋਂ ਆਪਾਂ ਚੋਰ ਨਹੀਂ ਚੋਰ ਦੇ ਭਾਈ ਨਹੀਂ, ਜਦੋਂ ਆਪਣਾ ਮਾਲ ਸੋਨੇ ਵਰਗਾ, ਇਹਦੇ ਵਿੱਚ ਡਰਨ ਦੀ ਲੋੜ ਨਹੀਂ ਕੋਈ ਵੀ।
ਹਾਂ ਬਿਲਕੁਲ,
ਹਾਂ, ਆਪਾਂ ਸਾਰਿਆਂ ਨੂੰ ਇਹ ਆਨੇ ਵੀ ਮਾਲ ਸੋਨੇ ਵਰਗਾ ਦੋ, ਅਗਲਿਆਂ ਨੇ ਪੈਸੇ ਦੇਣੇ ਆ ਬਸ।
ਪੈਸੇ ਦੇਣੇ ਆ। ਲੈ ਗਗਨ ਵੀਰੇ, ਇੱਕ ਨੰਬਰ ਬੋਲਦੇ ਆਪਣੇ।
ਅਠਾਸੀ ਚਾਰ ਪਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਜਿਹੜੀ ਗੱਭਣ ਝੋਟੀ ਨਾ ਆਪਣੀ, ਜਿਹੜਾ ਮਰਜੀ ਵੀਰ ਮੇਰਾ ਮੇਰੇ ਤੋਂ ਅਠਾਰਾਂ ਕਿਲੋ ਦੀ ਗਾਰੰਟੀ ਲਿਖਾ ਕੇ ਖੜ ਗਏ।
ਆ ਲਓ ਜੀ।
ਹਾਂ
ਤਾਂ ਦੋਸਤੋ ਮਾਲ ਸਾਰਾ ਸੋਨੇ ਵਰਗਾ, ਠੀਕ ਆ। ਜਿੱਦਾਂ ਵੀਰ ਗੱਲ ਕਰਦਾ ਹੁੰਦਾ ਵੀ ਪਸ਼ੂ ਸਾਰੇ ਸੋਨੇ ਵਰਗੇ ਆ ਤੇ ਆਪਦੀ ਤੁਸੀਂ ਤਸੱਲੀ ਕਰਨੀ ਹੁੰਦੀ ਆ, ਪੈਸੇ ਗਿਣਾਉਣੇ ਹੁੰਦੇ ਤੇ ਮਾਲ ਬਿਲਕੁਲ ਆਪਣੀ ਨਰਕ ਪਰਖ ਤਸੱਲੀ ਕਰਕੇ ਖਰੀਦੋ। ਇਸ ਘਰੇ ਤਕਰੀਬਨ ਕੋਈ ਅੱਠ ਸੱਤ ਨਗ ਜਿਹੜੇ ਆ ਮੌਜੂਦ ਹੁੰਦੇ ਆ, ਰੂਟੀਨ ਦੇ ਵਿੱਚ ਕੰਮ ਕਰਦੇ ਨੇ, ਠੀਕ ਆ ਜੀ। ਹਾੜੀ ਹੋਵੇ, ਸੌਣੀ ਹੋਵੇ, ਠੀਕ ਆ, ਤਿੰਨ ਸੌ ਪੈਂਹਠ ਦਿਨ ਰੂਟੀਨ ਦੇ ਵਿੱਚ ਕੰਮ ਚੱਲਦਾ ਹੈ, ਠੀਕ ਆ ਜੀ। ਇਸੇ ਤਰ੍ਹਾਂ ਅੱਠ ਸੱਤ ਨਗ ਜਿਹੜੇ ਬੱਝੇ ਹੁੰਦੇ ਆ, ਆਉਂਦੇ ਆ ਨਵੇਂ, ਪੁਰਾਣੇ ਵਿਕ ਜਾਂਦੇ ਆ, ਠੀਕ ਆ ਜੀ। ਤੇ ਗਗਨ, ਇਹ ਅੱਜ ਵੀਰੇ ਪਸ਼ੂ ਸੀ ਆਪਣੇ ਕੋਲ, ਹੋਰ ਕੋਈ ਗੱਲਬਾਤ ਸ਼ੇਅਰ ਕਰਨੀ ਹੋਵੇ?
ਹਾਂਜੀ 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 ਐ ਵਧੀਆ ਸੰਧੂ ਸਾਹਿਬ, ਕਿਰਪਾ ਜੀ ਮਹਾਰਾਜ ਦੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਇਹ ਸਨ ਵੀਰ ਗਗਨ ਆਪਣੇ ਨਾਲ, ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਨੌਸ਼ਹਿਰੇ ਪੰਨੂਆਂ ਤੋਂ ਕੋਈ ਦੋ ਢਾਈ ਕਿਲੋਮੀਟਰ ਦੀ ਦੂਰੀ ਹੈ। ਜਦੋਂ ਆਪਾਂ ਨੌਸ਼ਹਿਰੇ ਪੰਨੂਆਂ ਤੋਂ ਬਾਈਪਾਸ ਤੋਂ ਪਿੰਡ ਢੋਟੀਆਂ ਨੂੰ ਵਿਜ਼ਿਟ ਕਰਦੇ ਆ, ਰਸਤੇ ਵਿੱਚ ਦੋਸਤੋ ਇੱਟਾਂ ਵਾਲਾ ਭੱਠਾ, ਉੱਥੋਂ ਇੱਕ ਬਿਲਕੁਲ ਸੜਕ ਜਿਹੜੀ ਆ ਨਿਕਲਦੀ ਹੈ, ਜਿਹੜੀ ਸਰਦਾਰ ਗੁਰਮੇਲ ਸਿੰਘ ਹੁਣਾਂ ਦੀਆਂ ਬਾਈਕਾਂ ਤੇ ਆ ਜਾਂਦੀ ਆ। ਤੇ ਸਰਦਾਰ ਗੁਰਮੇਲ ਸਿੰਘ ਹੋਣੀ ਆ, ਇਹਨਾਂ ਨੂੰ ਵੀ ਫਤਿਹ ਬੁਲਾ ਕੇ ਆਪਾਂ ਕਰਦੇ ਹਾਂ ਸਮਾਪਤੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਵਧੀਆ, ਬੜੀ ਕਿਰਪਾ ਸੰਧੂ ਸਾਹਿਬ, ਪੂਰੀ ਬਾਬੇ ਗੁਰੂ ਅਮਰਦਾਸ ਦੀ ਮਿਹਰ।
ਸਿਹਤਾਂ ਰਾਜੀ ਬਾਜੀ? ਹੋਰ ਕੋਈ ਗੱਲਬਾਤ ਆਪਣੇ ਭੈਣ ਭਰਾਵਾਂ ਨਾਲ, ਸੱਜਣਾਂ ਨਾਲ ਸਾਂਝੀ ਕਰਨੀ ਹੋਵੇ?
ਠੀਕ ਆ, ਕੋਈ ਸੱਜਣ ਮਿੱਤਰ ਆਵੇ ਪਹੂ ਲੈ ਕੇ ਯਾਦ ਕਰੂਗਾ, ਸੋਹਣੇ ਪਹੂ।
ਹਾਂ ਠੀਕ ਹੈ ਜੀ,
ਜੇ ਚੰਗਾ ਪਹੂ ਹੋਵੇ ਤੇ ਯਾਦ ਕਰਦਾ ਵਾ ਹਰ ਇੱਕ ਭੈਣ ਭਰਾ ਨੂੰ।
ਠੀਕ ਹੈ ਜੀ।
ਬਾਕੀ ਤੇਰੀ ਕਿਰਪਾ ਹੋਵੇ।
ਹੋਰ ਆਲਮ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਾਇਮ ਸਿਹਤਾਂ?
ਹਾਂਜੀ।
ਮਾਰੀਆਂ ਤੇ ਛਾਲਾਂ ਲਈ ਉਹ ਕੱਢ ਕੱਢ ਕੇ ਨੱਕ ਫਿਰ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਲਈ ਦੇ ਦੇ।
ਅੱਛਾ।
ਇਹ ਮੁੱਛਾਂ ਦਾ ਤੇਲ ਤੂੰ ਦੱਸਦੇ ਨਹੀਂ ਨਾ ਵੀ ਕਿਹੜਾ ਲਾਉਂਦੇ ਨੇ, ਗੁਪਤ ਰੱਖਦੇ।
ਇਹ ਲਾਉਂਦਾ ਲਾਉਂਦਾ ਸੰਧੂ ਸਾਹਿਬ ਹਨੇਰੇ ਜਾਂ ਲਾਉਂਦਾ ਕਿਤੇ ਚੋਰੀ ਚਾਰੀ ਜੇ ਲਾਉਂਦਾ, ਦੱਸਦਾ ਨਹੀਂ ਆ।
ਨਹੀਂ, ਮੁੱਛ ਦਾ ਮੁੱਛ ਫਿਰ ਇਹੋ ਜਿਹੀ ਹੋਣੀ ਚਾਹੀਦੀ, ਮੁੱਛ ਹੋਵੇ ਤੇ। ਲਓ ਵੀ ਦੋਸਤੋ, ਇਹ ਸਨ ਆਪਣੇ ਨਾਲ ਵੀਰ, ਠੀਕ ਹੈ, ਸਰਦਾਰ ਗੁਰਮੇਲ ਸਿੰਘ ਹੋਣੀ।
ਬਸ ਬਸ।
ਤੇ ਆਓ ਆਪਣੀ ਫਾਰਮ ਤੇ ਵਿਜ਼ਿਟ ਕਰੋ ਦੋਸਤੋ, ਐਨੀ ਟਾਈਮ ਆਓ, ਜਿਹੜਾ ਵੀ ਨਗ ਪਸੰਦ ਆਉਂਦਾ ਉਹਦੀ ਖਾਸ ਤੌਰ ਤੇ ਗੱਲਬਾਤ ਕਰੋ, ਸੌਦਾ ਕਰੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।